ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, Punjabi Podcast ਦੇ ਇੱਕ ਹੋਰ ਐਪੀਸੋਡ ਦੇ ਵਿੱਚ ਤੁਹਾਡਾ ਸਵਾਗਤ ਹੈ। ਅਤੇ ਇਸ ਸੈਸ਼ਨ ਦੇ ਵਿੱਚ ਆਪਾਂ ਗੁਟਰ-ਗੂੰ ਗੁਟਰ-ਗੂੰ ਨਾਮ ਦੀ ਕਬੂਤਰ 'ਤੇ ਆਧਾਰਿਤ ਇੱਕ ਕਵਿਤਾ ਨੂੰ ਪੜ੍ਹਾਂਗੇ, ਜਾਣਾਂਗੇ, ਸੁਣਾਂਗੇ। ਗੁਟਰ-ਗੂੰ ਗੁਟਰ-ਗੂੰ। ਤਾਂ ਕਬੂਤਰ ਕੀ ਕਹਿੰਦਾ ਹੈ ਕਿ ਗੁਟਰ-ਗੂੰ ਗੁਟਰ-ਗੂੰ, ਲੋਕ ਕਹਿਣ ਮੈਨੂੰ ਚੀਨਾ ਗੋਲਾ, ਰੰਗ ਬਰੰਗਾ ਬੁੱਝ ਲੈ ਤੂੰ। ਕਬੂਤਰ ਆਪਣੀ ਆਵਾਜ਼ ਕਰਦਾ ਕੱਢਦਾ ਪਿਆ, ਗੁਟਰ-ਗੂੰ ਗੁਟਰ-ਗੂੰ, ਲੋਕ ਮੈਨੂੰ ਚੀਨਾ ਕਹਿੰਦੇ ਨੇ, ਗੋਲਾ ਕਹਿੰਦੇ ਨੇ, ਰੰਗ ਬਰੰਗਾ ਮੈਂ ਹੁੰਦਾ, ਤੂੰ ਬੁੱਝ ਲੈ ਕਿ ਮੇਰੀ ਕੀ ਜਾਤੀ ਆ। ਚੀਨਾ ਅਤੇ ਗੋਲਾ ਇੱਕ ਜਾਤੀ ਆ, ਕਿਸਮ ਆ ਕਬੂਤਰਾਂ ਦੀ, ਠੀਕ ਹੈ। ਕੁਝ ਕਬੂਤਰ ਚੀਨਾ ਕੈਟਾਗਰੀ ਦੇ ਹੁੰਦੇ ਨੇ, ਕੁਝ ਗੋਲਾ। ਕੀ ਪਛਾਣ ਆ ਇਹਨਾਂ ਦੀ ਮੈਨੂੰ ਨਹੀਂ ਪਤਾ। ਅਗਰ ਮੇਰੇ ਪੰਜਾਬੀ ਵੀਰਾਂ ਨੂੰ ਤੁਹਾਡੇ ਵਿੱਚੋਂ ਕੁਛ ਨੂੰ ਪਤਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਚੀਨਾ ਕਬੂਤਰ ਕਿਹਨੂੰ ਕਹਿੰਦੇ ਨੇ, ਗੋਲਾ ਕਿਹਨੂੰ ਕਹਿੰਦੇ ਨੇ, ਇਹਨਾਂ ਦੀ ਪਛਾਣ ਕੀ ਆ। ਖੰਭ ਨੇ ਮੇਰੇ ਰੰਗ ਬਰੰਗੇ, ਚਿੱਟੇ ਕਾਲੇ ਲੱਗਦੇ ਚੰਗੇ, ਲਾਲ ਬਿੰਦਾ ਅਤੇ ਲੋਟਣ ਗੋਲਾ, ਕਿੰਨੇ ਹੀ ਮੇਰੇ ਨਾਂ ਨੇ ਊਂ, ਗੁਟਰ ਗੂੰ ਗੁਟਰ ਗੂੰ। ਤਾਂ ਕਬੂਤਰ ਕਹਿੰਦਾ ਕਿ ਮੇਰੇ ਜਿਹੜੇ ਖੰਭ ਨੇ, ਪੰਖ ਨੇ, ਪਰ ਨੇ, ਉਹ ਰੰਗ ਬਿਰੰਗੇ ਅਲੱਗ ਅਲੱਗ ਡਿਫਰੈਂਟ ਕਲਰਸ ਦੇ ਨੇ, ਚਿੱਟੇ, ਕਾਲੇ, ਬਹੁਤ ਵਧੀਆ, ਬਹੁਤ ਚੰਗੇ ਲੱਗਦੇ ਨੇ। ਮੇਰੇ ਬਹੁਤ ਹੀ ਨਾਂ ਨੇ, ਮੈਨੂੰ ਲਾਲ, ਬਿੰਦਾ, ਲੋਟਣ, ਗੋਲਾ, ਇਹ ਸਭ ਨਾਂ ਨਾਵਾਂ ਨਾਲ ਜਾਣਿਆ ਜਾਂਦਾ ਹੈ। ਮੌਜਾਂ ਨਾਲ ਮੈਂ ਚੁਗਦਾ ਦਾਣੇ, ਚੋਗਾ ਜਦ ਵੀ ਪਾਉਣ ਨਿਆਣੇ, ਤੋਤਲਿਆਂ ਨਾਲ ਗੱਲਾਂ ਕਰਦਾ, ਚੋਗੇ ਵੱਲ ਵੀ ਰੱਖਦਾ ਮੂੰਹ, ਗੁਟਰ ਗੂੰ ਗੁਟਰ ਗੂੰ। ਕਬੂਤਰ ਕਹਿੰਦਾ ਕਿ ਜਦੋਂ ਵੀ ਬੱਚੇ ਨਿਆਣੇ ਮੈਨੂੰ ਚੋਗਾ ਪਾਉਂਦੇ ਨੇ, ਦਾਣੇ ਪਾਉਂਦੇ ਨੇ, ਮੱਕੀ ਦੇ ਦਾਣੇ ਹੋ ਸਕਦਾ ਜਾਂ ਹੋਰ ਵੀ ਬਦਾਮ, ਅਖਰੋਟ ਵੀ ਹੋ ਸਕਦੇ ਨੇ, ਡਰਾਈ ਫਰੂਟਸ, ਤਾਂ ਜੋ ਵੀ ਚੋਗੇ ਦੀਆਂ ਆਈਟਮਸ ਨੇ ਉਹ ਜਦੋਂ ਨਿਆਣੇ ਪਾਉਂਦੇ ਨੇ, ਮੈਂ ਬਹੁਤ ਚੰਗੀ ਤਰ੍ਹਾਂ ਵਧੀਆ ਮੌਜਾਂ ਨਾਲ ਮਾਣ ਮੌਜ ਮਾਣਦਾ ਹੋਇਆ ਚੋਗਾ ਚੁਗਦਾ। ਮੈਂ ਗੱਲਾਂ ਬਾਤਾਂ ਵੀ ਕਰਦਾ, ਪਰ ਨਾਲ ਨਾਲ ਮੈਂ ਆਪਣੇ ਚੋਗਾ ਖਾਣ ਕੰਨੀ ਵੀ ਧਿਆਨ ਪੂਰਾ ਰੱਖਦਾ। ਅੰਬਰੀ ਜਦੋਂ ਉਡਾਰੀ ਲਾਵਾਂ, ਅੰਬਰ ਯਾਨੀ ਕਿ ਆਸਮਾਨ ਦੇ ਵਿੱਚ ਜਦੋਂ ਉਡਾਰੀ ਲਾਉਂਦਾ ਹੈ ਕਬੂਤਰ, ਬੱਦਲਾਂ ਤੋਂ ਉੱਚਾ ਉੱਡ ਜਾਵਾਂ, ਕਲਾਊਡਸ, ਬੱਦਲਾਂ ਨਾਲੋਂ ਵੀ ਉੱਚਾ ਉੱਡ ਜਾਂਦਾ। ਘਰ ਦਾ ਮੈਂ ਰਾਹ ਨਹੀਂ ਭੁੱਲਦਾ, ਕਦੀ ਵੀ ਮੈਂ ਘਰ ਦਾ ਰਾਹ ਨਹੀਂ ਭੁੱਲਦਾ। ਕਬੂਤਰ ਦੀ ਇੱਕ ਖਾਸੀਅਤ ਹੁੰਦੀ ਆ ਕਿ ਉਹਦੇ ਵਿੱਚ ਇੱਕ ਕੁਦਰਤੀ ਤੌਰ 'ਤੇ ਜੀ ਪੀ ਐਸ ਲੱਗਿਆ ਹੁੰਦਾ ਕਿ ਜਿੱਥੋਂ ਵੀ ਉਹਨੂੰ ਛੱਡ ਦਿਉ, ਅਖੀਰਕਾਰ ਉਹਨੇ ਆਥਣ ਨੂੰ, ਸ਼ਾਮ ਨੂੰ ਘਰ ਹੀ ਆਉਣਾ ਆਪਣੇ, ਜਿਹੜਾ ਉਹਦਾ ਹੋਮ ਆ। ਉਹ ਭੁੱਲਦਾ ਨਹੀਂ ਆਪਣੇ ਘਰ ਦਾ ਰਾਹ। ਕਦੇ ਕਿਸੇ ਢੋਲ ਦੀ ਚਿੱਠੀ, ਮਰਗ ਵਿਆਹ ਦੀ ਕੌੜੀ ਮਿੱਠੀ, ਖਬਰਾਂ ਮੈਂ ਹੀ ਪਹੁੰਚਾਉਂਦਾ ਸੀ, ਕਦੇ ਨਾ ਕਰਦਾ ਚੂੰ ਚਾਂ ਚੂੰ, ਗੁਟਰ ਗੂੰ ਗੁਟਰ ਗੂੰ। ਤਾਂ ਪਿਛਲੇ ਵੇਲਿਆਂ ਦੇ ਵਿੱਚ, ਪਿਛਲੇ ਟਾਈਮ ਦੇ ਵਿੱਚ ਕਬੂਤਰ ਜਿਹੜਾ ਸੀਗਾ ਨਾ, ਉਹ ਇੱਕ ਮੀਨਸ ਆਫ ਕਮਿਊਨੀਕੇਸ਼ਨ, ਇੱਕ ਚਿੱਠੀ ਪਹੁੰਚਾਉਣ ਦਾ ਸਾਧਨ ਸੀਗਾ ਕਿ ਕਬੂਤਰ ਦੇ ਪੈਰ ਦੇ ਨਾਲ ਚਿੱਠੀ ਬੰਨ੍ਹ ਦਿੱਤੀ ਜਾਂਦੀ ਸੀ ਅਤੇ ਫਿਰ ਉਹ ਇੱਕ ਥਾਂ ਤੋਂ ਦੂਜੀ ਥਾਂ ਉੱਡ ਕੇ ਉਹ ਚਿੱਠੀ, ਲੈਟਰ, ਪੱਤਰ ਡਿਲੀਵਰ ਕਰ ਦਿੰਦਾ ਸੀਗਾ, ਯਾਨੀ ਕਿ ਡਾਕੀਏ ਦਾ ਕੰਮ ਕਰਦਾ ਸੀ। ਹੁਣ ਤਾਂ ਫਿਲਹਾਲ ਆਪਣਾ ਮਾਡਰਨ ਜ਼ਮਾਨੇ ਦੇ ਵਿੱਚ ਆਪਣੇ ਕੋਲ ਈਮੇਲ ਆ, ਵਟਸਐਪ ਆ, ਠੀਕ ਹੈ, ਹੋਰ ਡਾਇਰੈਕਟ ਮੈਸੇਜ ਕਰਨ ਦੇ ਬਹੁਤ ਸਾਧਨ ਨੇ। ਇੰਸਟੈਂਟਲੀ ਪਲਕ ਝਪਦੇ ਝਪਕਦੇ ਹੀ ਸੈਕਿੰਡ ਸਕਿੰਟਾਂ ਦੇ ਵਿੱਚ ਆਪਾਂ ਕਿਸੇ ਨੂੰ ਮੈਸੇਜ ਕਰ ਸਕਦੇ ਹਾਂ। ਵੀਡੀਓ ਕਾਲ ਆਪਣੇ ਕੋਲ ਹੈਗੀ ਹੈ ਸੁਵਿਧਾ ਕਰਨ ਦੀ, ਠੀਕ ਹੈ। ਮੈਂ ਗਾਵਾਂ ਗੀਤ ਅਮਨ ਦਾ, ਭਲਾ ਲੋੜਦਾ ਸਭਨਾਂ ਦਾ, ਰਲ ਕੇ ਰਹਿਣਾ ਮੈਥੋਂ ਸਿੱਖੋ, ਮਨ ਚੋਂ ਕੱਢੋ ਕੱਢੋ ਨਫ਼ਰਤ ਨੂੰ, ਗੁਟਰ-ਗੂੰ ਗੁਟਰ-ਗੂੰ। ਤਾਂ ਜਿਹੜਾ ਤੁਸੀਂ ਦੇਖਿਆ ਹੋਣਾ ਕਿ ਜਦੋਂ ਆਜ਼ਾਦੀ ਦਿਵਸ ਆਪਾਂ ਮਨਾਉਂਦੇ ਹਾਂ, ਇੰਡੀਪੈਂਡੈਂਸ ਡੇ, ਉਦੋਂ ਚਿੱਟੇ ਕਬੂਤਰਾਂ ਨੂੰ ਉਡਾਇਆ ਜਾਂਦਾ ਕਿ ਜਿਹੜਾ ਵਾਈਟ ਪਿਜਨ ਆ, ਜਿੱਥੇ ਤੱਕ ਮੈਨੂੰ ਲੱਗਦਾ ਪਿਜਨ ਨੂੰ ਹੀ ਕਬੂਤਰ ਕਹਿੰਦੇ ਨੇ, ਅਤੇ ਚਿੱਟਾ ਜਿਹੜਾ ਕਬੂਤਰ ਆ ਉਹ ਅਮਨ ਸ਼ਾਂਤੀ ਦਾ ਪ੍ਰਤੀਕ ਆ, ਪੀਸ ਦਾ ਸਿੰਬਲ ਆ, ਇੱਕ ਸ਼ਾਂਤੀ ਦਾ ਚਿੰਨ੍ਹ ਹੈ। ਅਤੇ ਉਹ ਕਹਿੰਦਾ ਕਿ ਮੈਂ ਰਲ ਮਿਲ ਕੇ ਕਿਵੇਂ ਰਹਿਣਾ ਪਿਆਰ ਨਾਲ, ਮੇਰੇ ਤੋਂ ਸਿੱਖੋ, ਮਨਾਂ ਵਿੱਚੋਂ ਨਫ਼ਰਤ ਕੱਢੋ, ਗੁਟਰ-ਗੂੰ ਗੁਟਰ-ਗੂੰ। ਕਬੂਤਰ ਦੀ ਆਵਾਜ਼ ਆ ਗੁਟਰ-ਗੂੰ ਗੁਟਰ-ਗੂੰ, ਠੀਕ ਹੈ। ਅਤੇ ਇਹ ਸੀ ਸਾਡੀ ਬਹੁਤ ਹੀ ਪਿਆਰੀ ਕਵਿਤਾ ਕਬੂਤਰ ਦੇ ਉੱਤੇ, ਗੁਟਰ-ਗੂੰ ਗੁਟਰ-ਗੂੰ। ਤੁਹਾਨੂੰ ਕਿਵੇਂ ਲੱਗੀ? ਅਤੇ ਕਮੈਂਟ ਦੇ ਵਿੱਚ ਚੀਨਾ ਕਬੂਤਰ ਅਤੇ ਗੋਲੇ ਕਬੂਤਰ ਬਾਰੇ ਜ਼ਰੂਰ ਮੈਨੂੰ ਦੱਸਿਓ, ਠੀਕ ਆ। ਅਤੇ ਤੁਸੀਂ ਚੈਨਲ ਨੂੰ SUBSCRIBE ਕਰ ਸਕਦੇ ਹੋ, ਵੀਡੀਓ ਨੂੰ ਸ਼ੇਅਰ ਕਰ ਸਕਦੇ ਹੋ, ਅਤੇ ਅਜਿਹੇ ਹੋਰ ਪੋ ਪੋਡਕਾਸਟ ਪੰਜਾਬੀ ਭਾਸ਼ਾ ਦੇ ਵਿੱਚ ਸੁਣਨ ਦੇ ਲਈ ਤੁਸੀਂ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿੰਕ ਹੈ, ਉਹ ਤੁਸੀਂ ਟੱਚ ਕਰ ਸਕਦੇ ਹੋ, ਖੋਲ੍ਹ ਸਕਦੇ ਹੋ। ਅਤੇ ਬਹੁਤ ਬਹੁਤ ਧੰਨਵਾਦ ਜੀ। ਅਤੇ ਹੋਰ ਇਹੋ ਜਿਹੇ ਪੋਡਕਾਸਟ ਦੇ ਐਪੀਸੋਡਾਂ ਨੂੰ ਸੁਣਦੇ ਰਹਿਣ ਲਈ ਤੁਸੀਂ ਇਸ ਚੈਨਲ 'ਤੇ ਬਣੇ ਰਹਿ ਸਕਦੇ ਹੋ, ਚੈਨਲ ਨੂੰ SUBSCRIBE ਕਰ ਸਕਦੇ ਹੋ। Thank you very much ਜੀ।